ਲਓ ਜੀ, ਬੱਦਲ ਚੜ੍ਹਿਆ ਇੱਧਰੋਂ, ਗੱਜਦਾ ਵੀ ਆ ਬੱਦਲ ਸਾਰਾ। ਇੱਧਰਲੀ ਸਾਈਡ ਨੂੰ ਬੱਦਲ ਹੀ ਬੱਦਲ ਆ ਇੱਧਰੋਂ, ਕਮਾਦ ਦੇ ਉਹਲੇ ਨੂੰ ਵੀ। ਕੱਲ੍ਹ ਵੀ video ਬਣਾਈ ਸੀ, ਉਹ 'ਚ ਵੀ ਬੱਦਲ ਚੜ੍ਹਿਆ ਸੀ ਤੇ ਉਹ ਫਿਰ ਪਾਈ ਨਹੀਂ ਸੀਗੀ। ਇਹ ਅੱਜ ਦੂਏ ਦਿਨ ਦੀ ਬਣਾਈ ਆ ਹੁਣ। ਬਾਈ ਫੋਨ ਆ ਚੇਂਜ ਹੋਣ ਵਾਲਾ ਹੋਇਆ, video ਬਣਦੀ ਨਹੀਂ ਸਹੀ ਗਾਂਹ। ਹੁਣ ਬੇਲਰ ਦੀਆਂ ਰਿਪੇਅਰਾਂ ਵਗੈਰਾ ਚੱਲਣੀਆਂ ਆ, ਉਹਦੀਆਂ ਬਣਾਵਾਂਗੇ video ਵਗੈਰਾ। ਹੋਰ ਕੰਮਕਾਰ ਕੋਈ ਹੈ ਨਹੀਂ, ਨਾ ਕਿਸੇ ਬੰਨੇ ਜਾ ਹੁੰਦਾ ਤੇ ਨਾ ਫਿਰ video ਕੋਈ ਦਾ ਨਾ ਬਣਾ ਹੁੰਦੀ ਹੈ। ਤੇ ਫੋਨ ਵੀ ਖਰਾਬ ਹੋਇਆ ਆ, ਫੋਨ ਗਰਮ ਹੋ ਜਾਂਦਾ ਆ। ਸਕਰੀਨ ਪਵਾਈ ਸੀ ਨਵੀਂ, ਸੈੱਟ ਨਹੀਂ ਬੈਠੀ, ਗਰਮ ਬਹੁਤ ਜ਼ਿਆਦਾ ਹੋ ਜਾਂਦਾ ਫੋਨ, ਤੇ ਉਦੋਂ ਫਿਰ video ਬਣਨੋਂ ਹਟ ਜਾਂਦੀ ਹੈ, ਇਸ ਕਰਕੇ ਬਾਹਲੀ ਬਣਾ ਹੀ ਨਹੀਂ ਹੁੰਦੀ video. ਹੁਣ ਵੀ ਬੱਦਲ ਚੜ੍ਹਿਆ, ਤੁਸੀਂ ਕਹਿਣਾ ਵੀ ਬੱਦਲ ਦੀਆਂ video ਦਿਖਾਈ ਜਾਂਦਾ। ਕੱਲ੍ਹ ਕੱਲ੍ਹ ਦੀ ਵੀ video ਬੱਦਲ ਦੀ ਸੀਗੀ, ਅੱਜ ਵੀ ਚੜ੍ਹਿਆ ਹੈ। ਇਹ ਬੱਦਲਵਾਈ ਦਾ ਕਰਕੇ ਨੁਕਸਾਨ ਵੀ ਹੋਣ ਡਿਆ ਆ ਥੋੜ੍ਹਾ ਜਿਹਾ। ਤਿਹੱਤਰ ਜ਼ੀਰੋ ਇੱਕ ਨੂੰ ਵੀ ਸ਼ੀਤ ਬਲੈਟ ਦੀ ਆ ਗਈ ਆ ਪ੍ਰੋਬਲਮ। ਆਹ ਦੇਖੋ ਇੱਥੇ ਪਾਣੀ ਵੀ ਇੰਨਾ ਜ਼ਿਆਦਾ ਨਹੀਂ ਲਾਇਆ, ਖਾਦ ਵੀ ਇਹਨੂੰ ਇੰਨਾ ਨਹੀਂ ਪਾਇਆ, ਪਰ ਫੇਰ ਵੀ ਇਹਨੂੰ ਸ਼ੀਤ ਬਲੈਟ ਦੀ ਪ੍ਰੋਬਲਮ ਆ ਗਈ ਆ। ਹੁਣ ਅੱਜ ਸਪਰੇਅ ਕਰਨੀ ਸੀ ਤਾਂ ਅੱਜ ਸਵੇਰੇ ਪਹਿਲਾਂ ਉੱਥੇ ਛਿੱਟਾਂ ਪੈਣ ਡੀਆਂ ਸੀ, ਭੂਰ ਜੀ ਭੂਰ ਜੀ ਰਾਤ ਦੀ ਤੜਕੇ ਦੀ ਪੈਂਦੀ ਸੀ। ਹੁਣ ਲੱਗੇ ਸੀ ਸਪਰੇਅ ਵਾਲੇ ਆਉਣ ਤੋਂ, ਹੁਣ ਫੇਰ ਬੱਦਲ ਚੜ੍ਹਿਆ। ਹੁਣ ਸਵੇਰ ਤੇ ਚੱਲ ਗਈ ਗੱਲ, ਦੇਖਦੇ ਹਾਂ ਸਵੇਰੇ। ਬੱਦਲਵਾਈ ਸਾਰੇ ਬੰਨੇ ਹੀ ਆ। ਦੇਖੋ ਆ ਜਲੰਧਰ ਵਾਲੀ ਸਾਈਡ ਨੂੰ ਤਾਂ ਬੱਦਲ ਗੱਜਦਾ ਵੀ ਆ। ਝੋਨਾ ਨਿੱਸਰ ਆਇਆ, ਵੇਲਾਂ ਮੁੜਨ ਲੱਗ ਪਈਆਂ ਮੰਜਰ ਇਹਦੀ ਜਿਹੜੀ ਥੱਲੇ ਨੂੰ, ਤੇ ਬਲੈਟ ਦੀ ਸ਼ਿਕਾਇਤ ਵੀ ਥੋੜ੍ਹੀ ਥੋੜ੍ਹੀ ਹੈਗੀ ਆ। ਚਲੋ ਥੋੜ੍ਹੀ ਆ ਜਾਂ ਜ਼ਿਆਦਾ, ਸਪਰੇਅ ਤਾਂ ਕਰਨੀ ਆ, ਪਰ ਚੱਕਰ ਇਹ ਆ ਵੀ ਮੀਂਹ ਸਾਥ ਨਹੀਂ, ਬੱਦਲ ਨਹੀਂ ਸਾਥ ਦੇਣ ਡਿਆ, ਉਹਦਾ ਕਰਕੇ ਸੂਤ ਨਹੀਂ ਆਉਂਦਾ। ਬਾਕੀ ਹੁਣ ਦੇਖਦੇ ਹਾਂ ਕਿੱਦਾਂ ਹੁੰਦੀ ਆ, ਤਾਂ ਪੈਂਦਾ ਮੀਂਹ ਕਿ ਨਹੀਂ। ਪੈ ਗਿਆ ਤਾਂ ਤਾਂ ਵੀ ਠੀਕ ਆ, ਨਹੀਂ ਪਿਆ ਤਾਂ ਵੀ ਠੀਕ ਆ। ਤੇ ਹੁਮਸ ਜਾਏ ਨਾ ਜ਼ਿਆਦਾ ਬਲੈਟ ਪੈਂਦੀ ਆ, ਤਿਹੱਤਰ ਜ਼ੀਰੋ ਇੱਕ ਨੂੰ ਪੈਂਦੀ ਨਹੀਂ ਹੁੰਦੀ ਬਲੈਟ, ਪਰ ਐਤਕਾਂ ਪੈ ਗਈ। ਪਿਛਲੇ ਸਾਲ ਵੀ ਬੀਜਿਆ ਸੀ, ਸੋਹਣਾ ਸੀਗਾ। ਉਹ ਤੋਂ ਪਿਛਲੇ ਸਾਲ ਬੀਜਿਆ, ਉਦੋਂ ਵੀ ਸੋਹਣਾ ਸੀ। ਕਦੀ ਪਈ ਨਹੀਂ ਬਲੈਟ, ਪਰ ਐਤਕਾਂ ਸ਼ਿਕਾਇਤ ਆ ਗਈ ਬਲੈਟ ਦੀ। ਚਲੋ ਦੇਖਦੇ ਹਾਂ, ਬਾਕੀ ਮੀਂਹ ਪੈਂਦਾ ਤਾਂ ਬਣਾਉਂਦੇ video ਹੋਰ, ਜਾਂ ਕਿਸੇ ਬੰਨੇ ਗਏ ਤਾਂ ਫੇਰ ਬਣਾਉਂਦੇ video. ਬੱਦਲ ਆ ਇੱਧਰਲੀ ਸਾਈਡ ਤੋਂ ਬਹੁਤ ਚੜ੍ਹਿਆ ਆ, ਕੋਠਿਆਂ ਦਾ ਉੱਲਾ ਵੀ ਆ, ਪਰ ਇਹਦੇ ਬੈਕ ਸਾਈਡ ਤੇ ਇੱਧਰਲੇ ਬੰਨੇ ਬਹੁਤ ਆ। ਜਲੰਧਰ ਵਾਲੀ ਸਾਈਡ ਤੋਂ ਚੜ੍ਹਿਆ ਬੱਦਲ ਇਹ ਸਾਰੇ। ਮੀਂਹ ਪੈਂਦਾ ਕਿ ਨਹੀਂ ਇਹ ਨਹੀਂ ਪਤਾ, ਚਲੋ ਬਾਕੀ ਦੇਖਦੇ ਹਾਂ, ਪਰ ਬੱਦਲ ਚੜ੍ਹਿਆ ਬਹੁਤ ਆ।
ਬੱਦਲ ਆ ਦੇਖੋ, ਕੋਠਿਆਂ ਦੀ ਬੈਕ ਸਾਈਡ ਵੀ ਆ, ਕਾਫੀ ਬੱਦਲ ਚੜ੍ਹਿਆ ਆ। ਲਓ ਜੀ, ਆ ਗਈਆਂ ਛਿੱਟਾਂ, ਛਿੱਟਾਂ ਆਈਆਂ ਵੀ ਮੋਟੀਆਂ ਮੋਟੀਆਂ ਆ। ਇਹ ਉੱਦਾਂ ਦਿਖਣੀਆਂ ਨਹੀਂ, ਉਹ ਪਾਣੀ ਦੇ ਵਿੱਚ ਦਿਖਦੀਆਂ ਆ। ਆਹ ਦੇਖੋ, ਮੋਟਾ ਮੋਟਾ ਉਤਰਿਆ ਮੀਂਹ, ਆਮ ਵੱਲ ਨੂੰ ਦਿਖਦਾ ਹੋਣਾ ਤੁਹਾਨੂੰ। ਬੱਦਲ ਲੱਗਾ ਵੀ ਪੂਰਾ ਆ। ਇੱਧਰੋਂ ਆਹ ਦੇਖੋ ਬੱਦਲ ਆ ਆਉਣ ਡਿਆ, ਆਹ ਦੇਖੋ ਬੱਦਲ ਕਿੱਦਾਂ ਦਾ ਹੈ। ਹੋ ਗਿਆ ਸ਼ੁਰੂ ਮੀਂਹ, ਉਤਰ ਆਈਆਂ ਛਿੱਟਾਂ। ਬੱਦਲ ਵੀ ਬੜਾ ਲੱਗਾ ਤੇ ਛਿੱਟਾਂ ਵੀ ਉਤਰ ਆਈਆਂ। ਦੇਖਦੇ ਹਾਂ ਕਿੰਨਾ ਕੁ ਪੈਂਦਾ, ਲੱਗ ਪਿਆ ਪੈਣ ਮੀਂਹ। ਲਓ ਜੀ, ਮੀਂਹ ਚੱਲਦਾ ਪੂਰੇ ਜ਼ੋਰਾਂ 'ਤੇ, ਨਾਲ ਹਨੇਰੀ ਵੀ ਆ। ਸੋਹਣਾ ਪਾਣੀ ਮੀਂਹ ਪੈਣ ਡਿਆ ਹੈ। ਬੱਦਲ ਗੱਜਦਾ ਵੀ ਆ ਪੂਰਾ। ਇੱਧਰ ਨੂੰ ਬੱਦਲ ਆਹ ਵੇਖੋ ਕਿੱਦਾਂ ਗੱਜਣ ਡਿਆ ਬੱਦਲ, ਇੱਧਰ ਤੋਂ ਦੌੜਾ ਜਾਂਦਾ ਜਿਹੜਾ। ਹਨੇਰੀ ਵੀ ਆ, ਉਹ ਕਮਾਦ ਤੋਂ ਪਤਾ ਲੱਗਦਾ ਕਮਾਦ ਉੱਦਾਂ ਗਿੱਲਾ ਵੀ ਹੋ ਗਿਆ, ਹਵਾ ਵਗਦੀ ਆ ਪੂਰੀ। ਮੀਂਹ ਵੀ ਆ ਦੇਖੋ ਪੈਣ ਡਿਆ ਪੂਰਾ। ਇੱਧਰ ਨੂੰ ਲੱਗਦਾ ਪਤਾ ਵਾ ਮੀਂਹ ਪੈਂਦੇ ਦਾ। ਲਓ ਜੀ, ਮੀਂਹ ਤੇ ਗਿਆ ਘੱਟ ਤੇ ਹਨੇਰੀ ਕਾਫੀ ਆ, ਹਨੇਰੀ ਬਹੁਤ ਆ। ਠੀਕ ਹੈ, ਨਾ ਬਹੁਤ ਜ਼ਿਆਦਾ ਨਾ ਆਪਾਂ ਥੋੜ੍ਹੀ ਕਹਿ ਸਕਦੇ ਹਾਂ, ਹੈਗੀ ਇੱਧਰ ਨੂੰ ਦੱਖਣ ਵਾਲੀ ਸਾਈਡ ਨੂੰ। ਆਹ ਦੇਖੋ, ਆਹ ਤੁਹਾਨੂੰ ਦੀਂਹਦਾ ਹੋਣਾ ਹਿਲਦਾ, ਝੋਨੇ ਵੀ ਦੀਂਹਦੇ ਹੋਣੇ ਹਿਲਦੇ। ਕਮਾਦ ਦੇਖੋ, ਉਹ ਦੇਖੋ ਉੱਧਰ ਕਮਾਦ ਪੂਰਾ ਹੀ ਹਿਲਦਾ। ਬਿਜਲੀ ਵੀ ਖੜਕਦੀ ਆ ਉੱਤੇ, ਬਿਜਲੀ ਵੀ ਖੜਕਣ ਡਈ। ਛਿੱਟਾਂ ਬਰੀਕ ਬਰੀਕ ਭੂਰ ਜਿਹੀ ਪੈਂਦੀ ਆ।
ਇਹਦੇ ਦੇਖੋ ਕੀ ਸੀਨ ਆ ਬੱਦਲ ਦਾ। ਬਾਹਲਾ ਤਾਂ ਨਹੀਂ ਪਿਆ, ਥੋੜ੍ਹਾ ਬਾਹਲਾ ਪੈ ਕੇ ਹਟ ਗਿਆ, ਪਰ ਨਾਲੇ ਚੱਲ ਗਿਆ, ਪਰ ਉਹਦਾ ਮੀਂਹ ਹਟ ਗਿਆ ਮੁੜ ਕੇ। ਮਾੜਾ ਮੋਟਾ ਗਿੱਲਾ ਜਿਹਾ ਕਰ ਗਿਆ ਬਸ, ਇੰਨਾ ਕੁ। ਹਵਾ ਕਾਫੀ ਚੱਲ ਪਈ ਆ ਨਾਲ ਮੀਂਹ ਦੇ। ਬੱਦਲ ਲੈ ਗਿਆ ਚੱਕ ਕੇ ਮਗਰੋਂ ਬੱਦਲ, ਉੱਦਾਂ ਜਿੱਧਰੋਂ ਹਨੇਰੀ ਆ ਉੱਧਰੋਂ ਬੱਦਲ ਵੀ ਆਉਂਦਾ, ਦੱਖਣ ਵਾਲੀ ਹਵਾ ਤੋਂ ਪਾਸੇ ਤੋਂ ਹਵਾ, ਉੱਧਰੋਂ ਬੱਦਲ ਵੀ ਆ ਹੈਗਾ। ਬਿਜਲੀ ਕਾਫੀ ਲਿਸ਼ਕਦੀ ਆ। ਦੇਖੋ ਇੱਧਰ ਨੂੰ ਕੀ ਸੀਨ ਬਣਿਆ ਆ।